ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਈ ਅੱਜ ਨਾ ਆਪਾਂ ਪੰਜ ਕਬੂਤਰ ਉਡਾਏ ਆਪਣੇ, ਕਾਫੀ ਉੱਚੇ ਲੱਗੇ ਪੰਜ ਕਬੂਤਰ, ਕਿ ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ। ਨਾਲ ਆਪਣੇ ਕੋਲ ਇੱਕ ਬਾਈ ਬੱਗਾ ਕਬੂਤਰ ਹੈ ਚਿੱਟੀਆਂ ਅੱਖਾਂ ਦਾ, ਉਹਦਾ ਸ਼ੌਂਕ ਕਰਾਉਂਦੇ ਤੁਹਾਨੂੰ। ਆ ਕੇ ਬਾਈ ਪੰਜ ਕਬੂਤਰ ਆ, ਤਿੰਨ ਆ ਉੱਡਣ ਦੇ, ਦੋ ਉੱਚੇ ਥੋੜ੍ਹੇ, ਪੰਜ ਕਬੂਤਰ ਉਡਾਏ ਆ। ਕਿਉਂਕਿ ਆਪੇ ਵੀ ਉੱਡੇ ਅੱਜ, ਖੋਲ੍ਹਣ ਲੱਗਿਆ ਉੱਡ ਗਏ ਆ। ਤਾਂ ਪੱਟੀ 'ਤੇ ਬਹਿੰਦੇ ਬਹਿੰਦੇ ਤਾਂ ਉੱਚੇ ਹੋ ਗਏ। ਮੈਂ ਕਿਹਾ ਬਾਈ ਇਹ ਜ਼ਿਆਦਾ ਉੱਚੇ ਵੀ ਨਹੀਂ ਆ, ਠੀਕ ਠਾਕ ਜਿਹੇ ਆ, ਨੀਵੇਂ ਹੀ ਆ, ਜ਼ਿਆਦਾ ਇੰਨੇ ਉੱਚੇ ਵੀ ਨਹੀਂ ਆ। ਅਤੇ ਦੋ ਥੋੜ੍ਹੇ ਉੱਚੇ ਆ। ਇਹ ਇੱਕ ਮਸਤੇ, ਦੋ ਪੱਠੇ, ਇੱਕ ਨਵਾਂ, ਇੱਕ ਸਿਆਣਾ ਵਾ ਅਤੇ ਦੋ ਪੱਠੇ ਆ। ਬਾਕੀ ਉੱਡੇ ਅੱਗੇ ਵੀ ਆ। ਇਹ ਇੱਕ ਨੀਵੇਂ ਨੀਵੇਂ ਉੱਡਦੇ ਆ ਕਬੂਤਰ, ਥੱਲੇ ਛੱਡੇ ਆ ਮੈਂ। ਮਸਤੇ ਪੂਰੇ ਲੱਕ ਜੇ ਭੰਨਦੇ ਆ ਅਤੇ ਦੋ ਥੋੜ੍ਹੇ ਉੱਚੇ ਆ ਬਾਈ, ਉਹਨਾਂ ਦਾ ਵੀ ਤੁਹਾਨੂੰ ਦਿਖਾਉਣੇ ਕਿ ਸ਼ੌਂਕ ਕਰਾਉਂਦੇ ਆ। ਇੱਥੇ ਬੋਰਡ 'ਤੇ ਫਿਰ ਦੇਖਦੇ ਹੋਣੇ ਆ। ਬਾਕੀ ਆਪਾਂ ਥੱਲੇ ਕਬੂਤਰ ਛੱਡੇ ਆ ਬਾਈ, ਤੁਹਾਨੂੰ ਬੱਗੇ ਕਬੂਤਰ ਦਾ ਸ਼ੌਂਕ ਕਰਾਉਂਦੇ ਆਪਣੇ ਕੋਲ। ਆ ਬਾਈ ਆਪਣੇ ਕੋਲ ਨਾ ਬੱਗਾ ਕਬੂਤਰ ਚਿੱਟੀਆਂ ਅੱਖਾਂ ਦਾ, ਇਹ ਆਪਾਂ ਬਾਜੀ ਵੀ ਜਿੱਤ ਚੁੱਕੇ ਇਹਦੇ ਨਾਲ, ਅਤੇ ਚਿੱਟੀਆਂ ਅੱਖਾਂ ਦਾ ਕਬੂਤਰ ਹੈ ਇਹ। ਇਹ ਅੱਖਾਂ ਦਾ ਸ਼ੌਂਕ ਕਰੋ। ਕੋ ਬਾਈ ਚਿੱਟੀਆਂ ਅੱਖਾਂ ਦਾ ਵਾ, ਅੱਖ ਚਿੱਟੀ ਆ, ਪੂਰੀ ਚਿੱਟੀ ਅੱਖ ਆ। ਪੈਰਾਂ ਦਾ ਸ਼ੌਂਕ ਕਰੋ ਬਾਈ, ਪੈਰ ਵੇਖੋ ਇਹਦੇ। ਇਹਦੇ ਬਾਈ ਰੰਗ ਲੱਗਾ ਹੋਇਆ ਪੂੰਝੇ 'ਤੇ, ਚਿੱਟੀਆਂ ਅੱਖਾਂ ਬਾਈ। ਬਾਜੀ ਜਿੱਤ ਚੁੱਕਾ ਆਪਣੇ ਕੋਲ ਇਹ ਕਬੂਤਰ, ਅਤੇ ਇਹ ਆਪਾਂ ਕਿਸੇ ਨੂੰ ਦਿੱਤਾ ਸੀ, ਉਹਨੇ ਬਾਈ ਰੰਗ ਲਾਤਾ ਪੂਛ ਦੇ ਉੱਤੇ ਨਾ ਰੰਗ ਹਰਿਆ ਲਾਤਾ ਉਹਨੇ। ਇਹ ਆਪਾਂ ਕਿਸੇ ਨੂੰ ਦਿੱਤਾ ਸੀ, ਉਹ ਹੁਣ ਵਾਪਸ ਲੈ ਆਂਦਾ। ਬਾਕੀ ਆ ਛੱਡੇ ਆਪਾਂ ਕਬੂਤਰ, ਆਹ ਇੱਕ ਹਰਿਆ ਜਿਹਾ ਰੰਗ ਲਾਇਆ ਨਾ ਇਹਦੇ ਅਤੇ, ਇਹ ਆਪਾਂ ਨਹੀਂ ਲਾਇਆ, ਇਹ ਕਿਸੇ ਨੂੰ ਮੁੰਡੇ ਨੂੰ ਦਿੱਤਾ ਸੀ ਕਬੂਤਰ, ਉਹਨੇ ਲਾਤਾ ਰੰਗ ਹਰਿਆ। ਇਹ ਬਾਈ ਆਪਣੇ ਆਹ ਕਬੂਤਰਾਂ ਦਾ ਸ਼ੌਂਕ ਕਰੋ, ਜਿਹੜੇ ਉੱਡਣ ਦੇ ਤੁਹਾਨੂੰ ਉਹਨਾਂ ਦਾ ਵੀ ਸ਼ੌਂਕ ਕਰਾਉਂਦੇ। ਪੰਜ ਕਬੂਤਰ ਉੱਡਣ ਆ, ਬਾਕੀ ਆ ਜਿਹੜੇ ਛੱਡੇ ਆ ਕਬੂਤਰ, ਇਹਨਾਂ ਦਾ ਤੁਸੀਂ ਸ਼ੌਂਕ ਕਰੋ।
ਇਹਨਾਂ ਕਰਕੇ ਨੀਵੇਂ ਨੀਵੇਂ ਉੱਡਣ ਤੇ ਬਈ ਆਪਾਂ ਨਾ ਛੱਡੇ ਆ। ਤੇ ਵੇਖੋ ਮਸਤ ਪੂਰੇ ਕਬੂਤਰ। ਕਬੂਤਰ ਛੱਡਣ ਕਰਕੇ ਤੇ ਨੀਵੇਂ ਆ ਗਏ ਆ, ਬਹਿਣ ਵੀ ਨਹੀਂ ਤੇ ਨੱਕ ਜਿਹਾ ਭੰਨਦੇ ਨਾ ਜਿਹੜੇ ਪੱਠੇ ਆ। ਤੇ ਇੱਕ ਹੈਗਾ ਸਿਆਣਾ। ਪੰਜ ਕਬੂਤਰ, ਦੋ ਥੋੜ੍ਹੇ ਉੱਚੇ ਆ ਬਈ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ, ਇੱਥੇ ਦੇਖਦੇ ਆ ਫਿਰ। ਤੇ ਥੋੜ੍ਹੇ ਉੱਚੇ ਆ, ਇਹ ਥੋੜ੍ਹੇ ਨੀਵੇਂ ਆ, ਇਹ ਨੀਵੇਂ ਉੱਡੀ ਜਾਂਦੇ ਤਿੰਨੇ। ਉਹ ਵੇਖੋ, ਉਹ ਬਾਈ ਦੋ ਉੱਚੇ ਥੋੜ੍ਹੇ ਹੈ ਨਾ, ਉਹ ਥੋੜ੍ਹੇ ਕਬੂਤਰ ਦੋ ਉੱਚੇ ਆ, ਇਹ ਤਿੰਨ ਨੀਵੇਂ ਆ। ਬਾਈ ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ। ਬਈ ਉਹ ਕਬੂਤਰ ਆਪਣੇ ਕੋਲ ਬਾਜੀ ਵੀ ਜਿੱਤ ਚੁੱਕਾ ਵਾ, ਛੱਡਿਆ ਸੀ ਆਪਾਂ ਬਾਜੀ ਬਾਈ, ਖੁੱਡੇ ਵਾਲੀ ਬਾਜੀ ਜਿੱਤੀ ਇਹਨੇ।